ਚੱਕ ਬਈ, ਵਾਵਾ ਹਾਰਾ ਇਕੱਠਾ ਕਰ ਲਈ। ਇੰਨਾ ਕੁ ਤਾਂ ਅਸੀਂ ਘਰੇ ਲਈ ਰੱਖਦੇ ਹਾਂ ਜੀ। ਹੈ ਜੀ ਤੁਮਨੇ ਮਾੜਾ ਕਿ ਮਾੜਾ ਮੋਟਾ ਤਾਂ ਅਸੀਂ ਘਰੇ ਲਾਈ ਰੱਖਦੇ ਹਾਂ ਜੀ।
ਹਾਂ ਹਾਂ,
ਚੱਲ ਵੀ ਧੰਮੇ, ਚੱਕ ਕੇ ਧਨੀਆ ਮੇਰਾ ਭਰਾ ਤੁਰ ਪਿਆ ਨਗਰ ਕੀਰਤਨ ਦੀ ਸੇਵਾ ਲਈ।
ਹੁਣ ਹੁਣ ਖਾਈਦੀ ਅੱਜ।
ਫੋਟੋਆਂ ਖਿੱਚ ਲਾਂਗੇ, ਫੋਟੋਆਂ ਵਾਧੂ। ਧੁੰਦ ਦਾ ਮਾਹੌਲ ਆ, ਤੁਰੇ ਚੱਲੋ। ਆ ਫਾਰਮਲ ਪੈਂਟ ਲੱਗਦੀ ਆ, ਲੋਅਰ ਆ ਇਹ। ਕੀ ਵਿਚਾਰ ਨੇ ਤੁਹਾਡੇ?
ਬਾਬੇ ਦੀ ਸੇਵਾ ਕਰਨੀ ਜ਼ਰੂਰ ਚਾਹੀਦੀ ਹੈ, ਸਭ ਤੋਂ ਵੱਡੀ ਸੇਵਾ ਧਨੀਆ ਦੀ ਹੈ।
ਸਾਰਿਆਂ ਤੋਂ ਵੱਡੀ ਸੇਵਾ ਧਨੀਏ ਦੀ ਸੇਵਾ, ਸਾਰਿਆਂ ਤੋਂ ਵੱਡੀ ਸੇਵਾ। ਜਿਵੇਂ ਉਹ ਕਹਿੰਦੇ ਮਨੁੱਖਤਾ ਦੀ ਸੇਵਾ ਸਾਰਿਆਂ ਤੋਂ ਵੱਡੀ ਸੇਵਾ, ਧਨੀਏ ਦੀ ਸੇਵਾ ਸਾਰਿਆਂ ਤੋਂ ਵੱਡੀ ਸੇਵਾ।
ਧਨੀਏ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਆ ਇੱਕ ਯਾਦ ਰਹਿ ਜੂ। ਓਏ ਮੈਂ ਕਿਹਾ ਯਾਦ ਰਹਿ ਜੂ, ਕਾਚੂ ਲਗਾਉਣ ਲੱਗਾ ਯਾਰ ਪਰ।
ਲੈ ਕਟਾਈਏ ਗੋਭੀ ਯਾਰ।
ਹੋਰ ਚੰਗਾ ਏ। ਚੱਲ ਤਮੇ ਤੋ ਧੋਤੀ ਕੜਾਈ ਤਾਂ ਚੱਲ ਤਮੇ ਯਾਰ, ਕਾਚੂ ਕਾਚੂ ਫੜਾਓ ਕਾਚੂ।
ਹੋ ਲੱਗੀ ਆ ਕਿੰਨੇ ਤੇਲ ਚਲਾ ਆਪਾਂ ਉਧਰ ਸਮਝੀਏ ਯਾਰ।
ਬਾਹਰਲਾ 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 ਉਹ ਨਹੀਂ ਐ ਮੈਂ ਚੱਲ ਚਾਬੀ ਚਾਬੀ ਅਣੀ ਗੇਰ ਗੁਰ ਪੈਂਦੇ ਨਹੀਂ ਇਹਦੇ। ਮੇਰੀ ਗੱਲ ਸੁਣ, ਤੂੰ ਆ ਫੜ, ਤੂੰ ਆ ਫੜ।
ਆਹ ਤੂੰ ਲੈ ਲਿਆ। ਨਹੀਂ ਨਹੀਂ, ਤੂੰ ਚਾਬੀ ਲਿਆ।
ਨਹੀਂ ਤੂੰ ਆ ਫੜ, ਮੈਂ ਚਲਾਉਣਾ। ਮੇਰੀ ਗੱਲ ਤਾਂ ਸੁਣ, ਮੈਂ ਚਲਾਉਣਾ,
ਹੈਲੋ ਗੁਰਮੀਤ, ਕੀ ਹਾਲ ਆ ਬਾਈ?
ਮੇਰੀ ਗੱਲ ਤਾਂ ਸੁਣ। ਓਏ ਧੰਮੇ, ਆ ਕੱਲੇ ਦਿਲ ਚ ਹੀ ਦਿਸਦਾ ਪਿਆ ਸਾਨੂੰ।
ਹਾਂ, ਹੋਰ ਠੀਕ ਠਾਕ ਹੈ?
ਓਏ ਧੰਮੇ ਇੱਧਰ ਦੇਖ, ਤੂੰ ਗੌਰ ਕਰ, ਇਹ ਕੈਮਰੇ ਚੋਂ ਸਾਫ਼ ਦਿਸਦਾ ਨਾ ਵੇਖ, ਪਰ ਕੈਮਰੇ 'ਚ ਨਾ ਵੇਖੀ ਮੇਰਾ ਭਰਾ, ਤੂੰ ਸਿੱਧਾ ਹੀ ਵੇਖ।
ਹਾਂ ਹਾਂ।
ਟੈਨ ਟੈਨ ਟੈਨ। ਓਏ ਓਏ ਓਏ, ਡੈਕਸ ਨਹੀਂ ਇਹਦੇ। ਰੁਕ ਗਿਆ। ਆ ਆ, ਓਏ ਨਾਲੀ ਚ ਨਾ ਵਾੜਦੀ। ਆ ਗਿਆ, ਆ ਗਿਆ, ਆ ਗਿਆ ਬਾਈ, ਆ ਗਿਆ।
ਆ ਯਾਰ ਕੱਲੀਏ ਟਾਇਰ ਮੇਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿਆਰੀਆਂ ਸ਼ੁਰੂ, ਆਪਾਂ ਆਏ ਆ ਟੇਬਲ ਚੱਕਣ।
ਮੋਟੇ ਤੈਨੂੰ ਹੀ ਲੈ ਚੱਲ ਹੁਣ ਤਾਂ ਯਾਰ, ਤੈਨੂੰ ਹੀ ਲੈ ਚੱਲ।
ਚੱਲ ਹੈਂ, ਚੱਲ ਚਲੋ।
ਦੋ ਚੱਕ ਲੈਨੇ ਇੱਕ ਇੱਕ। ਆਪਣਾ ਘੜ ਤੁਰੰਤ ਤੁਰੰਤ ਹਵਾ ਕੋ ਬਣਾ ਰਹੀ। ਅੱਜ ਪਸ਼ਨ ਬਹੁਤ ਹੋ ਗਈ ਆਈ ਕਰਦੇ।
ਲੰਗਰ ਚ ਲੱਗਿਆ। ਓਏ ਰਵੀ, ਓਏ ਸਮੇ ਹੁਣ ਬੋਲ, ਇਹ ਤੁਹਾਨੂੰ ਇਹ ਤੁਹਾਨੂੰ ਗੋਭੀ ਕੱਟ ਕੇ ਕਿੱਦਾਂ ਦਾ ਫੀਲ ਹੋ ਰਿਹਾ? ਆਖਦਾ ਆਹ, ਤੁਹਾਨੂੰ ਗੋਭੀ ਕੱਟ ਕੇ ਕਿੱਦਾਂ ਦਾ ਫੀਲ ਹੋ ਰਿਹਾ ਹੈ ਜੀ? ਆਹ ਆਹ ਇੱਧਰ ਲੱਗੇ ਵੇ ਆੜੇ ਹਲਵਾਈ। ਹਾਏ ਬੋਲ ਕੇ ਨਹੀਂ। ਹਾਂ ਠੀਕ ਹੈ ਜੀ। ਚਾਚੇ ਚੂਚੇ ਨੇ ਸਾਰੇ ਅਖਬਾਰ ਚੱਲਣ ਲਾਏ ਪਏ ਇੱਧਰ।
ਮੇਰੀ ਗੱਲ ਸੁਣ, ਇਹ ਲੰਬੀ।
ਗੋਪੋ ਗੋਪੀ ਕੰਮ ਹੋਇਆ ਵਾ, ਗੋਪੋ ਗੋਪੀ ਤਵੇਂ ਗੋਪੋ ਗੋਪੀ ਕੰਮ ਹੋਇਆ ਵਾ।
ਹਾਂ, ਗੋਪੋ ਗੋਪੀ ਹੋਇਆ ਪਿਆ ਕੰਮ।
ਗੋਭੀ ਗੋਭੀ ਕਰਤੀ ਮਿੱਤਰੋ। ਵਾਹਿਗੁਰੂ ਜੀ ਵਾਹਿਗੁਰੂ। ਜਸਪਾਲ ਹੋਣੀ, ਜਸਪਾਲ ਪੇਂਟਰ ਕਹਿੰਦੇ ਤੇ
ਪਿੰਡ ਦੀ ਸੇਵਾ ਕਰਦੇ ਹੋਏ।
Jaspal painter. Hi bro.
ਮਾੜੀ ਆ ਸੇਵਾ ਖਿੱਚ ਲਓ ਨਾ।
ਤਿਆਰੀ ਹੈ ਪੂਰੀ, ਤਿਆਰੀ ਫੁੱਲ। ਟੋਕਰੇ ਤੇ ਟੋਕਰਾ ਚੜ ਗਿਆ ਰਵੀ, ਰਵੀ ਟੋਕਰੇ ਤੇ ਟੋਕਰਾ ਚੜ ਗਿਆ। ਤਿਆਰੀ ਫੁੱਲ। ਧਮਾਲ ਬਾਈ, ਧਮਾਲ ਬਾਈ, ਧਮਾਲ ਬਾਈ। ਓ ਮਾਈ ਗੋਡ, ਪਕੌੜੇ ਤੇ ਪਕੌੜਾ ਚੜਦਾ ਪਿਆ ਇੱਧਰ। ਬਾਈ ਜੀ, ਕੀ ਵਿਚਾਰ ਦੇਣਾ ਚਾਹੋਗੇ? ਵਿੱਚ ਵਿਆਹ ਵਾਲੀ ਬੁੱਕ ਕਰ ਸਕਦੇ ਆ ਹੈ?
ਤੇਰੇ ਵਿਆਹ ਦਾ ਕਰੀਏ ਪਹਿਲਾਂ। ਹਲਵਾਈ ਬੁੱਕ ਕਰੋ।
ਪਤੰਦਰਾ ਗੋਭੀ ਤਾਂ ਦਿਸਣੀ ਨਹੀਂ ਡਈ।
ਹੋਰ ਪਾ ਲੈਂਦਾ।
ਤਮੇ ਤਮੇ ਗੋਭੀ ਤਾਂ ਦਿਸਣੀ ਨਹੀਂ ਡਈ ਬ్రో। ਚਾਚਾ ਜੀ ਜਸਪਾਲ ਪੇਂਟਰ ਬਾਈ, ਨਾਮ ਬਾਈ, ਨਾਮ ਨਹੀਂ ਨਹੀਂ, ਅਹ ਵਿਚਾਰ ਕੀ ਤੁਹਾਡੇ, ਕੀ ਵਿਚਾਰ ਦੇਣਾ ਚਾਹੋਗੇ?
ਸੇਵਾ ਦੇ।
ਸੇਵਾ ਦੇ ਵਿਚਾਰ ਆ। ਕੀ ਬਾਤ ਹੈ ਜੀ, ਕੀ ਬਾਤ ਹੈ। ਪੂਰੀ ਤਿਆਰੀ ਹੋ ਚੁੱਕੀ ਹੈ ਜੀ, ਠੀਕ ਆ, ਰੈਡੀ ਆ ਕੰਮ, ਤਿਆਰੀ ਫੁੱਲ ਆ।
ਚਲਾ ਜੀ ਮੈਂ ਕਈ ਬੰਦਾ।
ਓਕੇ ਆ ਕੰਮ, ਓਕੇ ਨਾ, ਸਹੀ ਆ ਰਹੀ ਆ, ਬਾ ਠੀਕ ਆ, ਓਕੇ ਆ। ਕਿਹੜੀ ਆ ਭੈਣ? ਹਾਂ ਚੱਲ ਵੀ ਸਾਰੀ ਆਪਣੀ
ਸੇਵੀਆਂ ਸਵਾਦ ਗੋਕੇ ਦੁੱਧ ਵਿੱਚ ਬਣੀਆਂ। ਕੱਪੜਾਂ ਨੇ ਛੱਡ ਪਰ ਗੋਲੀ ਮਾਰ ਓਏ, ਆ ਜਾ ਸਾਈਕਲ ਸਟੈਂਡ ਉੱਤੇ ਲਾ ਕੇ। ਬਾਬਾ ਨੰਦ ਸਿੰਘ ਜੀ ਦਾ ਚੱਲਦੇ ਲੰਗਰ, ਸਿੰਘ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦਾ ਚੱਲਦੇ ਲੰਗਰ, ਸਿੰਘ ਛਕ ਲੈ ਚੌਂਕੜਾ ਲਾ ਕੇ। ਚੱਲਦੇ ਜਲੇਬੀਆਂ ਪੱਟ ਤੋਂ ਕੀ ਲੈਣਾ ਪਰ ਸੱਦ ਤੇ ਪਵਾਵੇ।
ਚੱਲਦੇ ਜਲੇਬੀਆਂ ਨਖੀਰ ਤੇ ਕੜਾਹ ਓਏ, ਪੱਟ ਤੋਂ ਕੀ ਲੈਣਾ ਪਰ ਸੱਦ ਤੇ ਪਵਾ ਓਏ। ਫਾਟਕਾਂ ਦੇ ਨਾਲ ਹੈ ਚੱਲਦੀ ਸਵੀਲ, ਦੁੱਧ ਵਿੱਚ ਰੂਹ ਅਫਜ਼ਾ ਪਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ, ਸਿੰਘ ਛਕ ਲੈ ਚੌਂਕੜਾ ਲਾ ਕੇ। ਮੈਂ ਰੋ ਰੋ ਮਾਰਾਂ ਹਾਕਾਂ, ਦੱਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਬਾਜਾਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਕਲਗੀਆਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਬਾਜਾਂ ਵਾਲੇ ਪ੍ਰੀਤਮ, ਕਲਗੀਆਂ ਵਾਲੇ ਪ੍ਰੀਤਮ, ਬਾਜਾਂ ਵਾਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਉਹ ਹਰਸ ਕੇ ਲੈਣਾ, ਹਰਸ ਕੇ ਲੈਣਾ। ਮੋਟੇ ਬਾੜੀ ਚੱਕ ਲਿਆ, ਪਾਣੀ ਭਰ ਕੇ।
ਕੱਲ ਜਿਹੜੇ ਸੈਂਡ ਕੀਤੇ ਸੀ ਨਾ ਸੌਂਗ, ਉਹ ਲਾ ਦਿਓ। ਕਿਆ ਬਾਤ ਹੈ, ਉਹਦੇ ਹੋਟਲ ਲੈਣੀ ਪੈਣਾ। ਜੀਓ ਜੀਓ। ਉਹ ਜੀ ਕਹੀਏ ਤੇ ਜੀ ਕਹਾਉਂਦੇ ਆ, ਉਹ ਤੂੰ ਕਹਿ ਕੇ ਨੀ ਤੂੰ ਕਹਾਈਦਾ। ਆਪਾਂ ਤਾਂ ਚੱਲਦੇ ਹੋਏ ਨਾ ਭਾ ਲੱਤਾਂ ਤੇ ਫਿਰ ਵੈ ਨੀ ਬੁੱਢਾ ਦਲੀ ਪਾਈਦਾ। ਓਏ ਹੋਏ ਨਾ ਤੇ ਕਦੇ ਨਾ ਮਾਣ ਕਰੀਏ ਤੇ ਬੰਦਾ ਫੋਨ ਤੇ ਨਹੀਂ ਫੁਕਰਿਆ ਡਰਾਈਦਾ। ਜੇ ਚੱਲਦੀ ਹੋਏ ਨਾ ਭਾ ਤੇ ਫਿਰ ਵੈ ਨੀ ਸਿੰਘਾਂ ਨਾ ਪਾਈਦਾ। ਜਗਾਰਾ ਜਾਵੇ ਨਿਹਾਲ ਹੋ ਜਾਵੇ ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਉਹ ਦਾਦੀ ਮੀਟਰ ਮੀਟਰ ਦਾ ਹੱਥ ਲਾ, ਮੀਟਰਾਂ ਨੂੰ ਹੱਥ ਲਾਈ ਬੈਠੀ ਆ, ਰੋਕ ਲਾ ਉਹਨੂੰ।
ਘੇਰਾ ਖੁੱਲਾ ਕਰਾ ਦਿਓ, ਘੇਰਾ ਖੁੱਲਾ।
ਮੀਟਰਾਂ ਨੂੰ ਹੱਥ ਲਾਈ ਬੈਠੀ ਆ ਦਾਦੀ ਉਧਰ।
ਸੰਗਤਾਂ ਨੂੰ ਬੇਨਤੀ ਹੈ ਕਿ ਜੇਕਰ ਸਿੰਘ
ਸਤਿ ਸ੍ਰੀ ਅਕਾਲ।
ਵਾਹਿਗੁਰੂ, ਇੱਥੇ ਆਪਣੇ ਅਖਾੜੇ ਦੀ ਸਮਾਪਤੀ ਹੈ ਜੀ। ਹੁਣ ਅਗਾਂਹ ਪੜਾਅ ਲਾਵਾਂਗੇ ਜੀ। ਵਾਹਿਗੁਰੂ ਜੀ ਕਾ।
ਆ ਇੱਥੇ ਰਾਤ ਲਾ ਕੇ ਇਹ ਫੋਟੋ ਵੀ ਖਿੱਚਣੀ ਹੈ ਤੇ ਮੱਥਾ ਵੀ ਟੇਕਣਾ, ਦੋਨੋਂ ਕੰਮ ਕਰਨਾ। ਪੈਰ ਪੂਰ ਦਾ ਉੱਥੇ ਜਾ ਕੇ। ਇੱਕ ਪੂਰ ਲੱਗ ਚੁੱਕਿਆ, ਦੂਜੇ ਪੂਰ ਦੀ ਤਿਆਰੀ ਆ। ਮਿਰਚ ਤੇ ਮਿਰਚ ਸੱਟੀ ਆਉਂਦੇ ਆ ਪਤੰਦਰ। ਇੱਕ ਵਾਰ ਖਾਓਗੇ ਫਿਰ ਦੁਬਾਰਾ ਨਹੀਂ ਆਓਗੇ, ਠੀਕ ਆ। ਪਕੌੜੇ ਤੇ ਪਕੌੜਾ, ਗੋਭੀ ਤੇ ਗੋਭੀ, ਗੋਭੋ ਗੋਭੀ ਕੰਮ ਹੋਇਆ ਵਾ, ਗੋਭੋ ਗੋਭੀ। ਇੱਧਰ ਸੰਗਤਾਂ ਵੇਟ 'ਚ ਬੈਠੀਆਂ ਵੀ ਸਾਨੂੰ ਪਕੌੜੇ ਮਿਲਣਗੇ, ਪਰ ਮਿਲਣੇ ਕਿਸੇ ਨੂੰ ਵੀ ਨਹੀਂ। ਸੰਗਤਾਂ ਸੰਗਤਾਂ ਕਾਗਜ਼ ਫੜ ਕੇ ਬੈਠੀਆਂ ਹੱਥ 'ਚ ਵੀ ਸਾਨੂੰ ਪਕੌੜੇ ਮਿਲਣਗੇ। ਹਾਈ ਗਾਇਸ,
ਮੁੱਖ ਸੇਵਾਦਾਰ।
ਬੈਠੋ। ਆ ਫੈਨ ਫੋਲੋਇੰਗ ਮੇਰੀ ਬਹੁਤ ਆ, ਮੇਰੀ ਫੋਟੋ ਖਿੱਚੀ ਜਾਂਦੇ ਆ। ਤਮੇ ਆਇਓ ਚੱਕ ਤੰਮਾ ਹਲਵਾਈ, ਚੱਲ ਪਲੇਟਣ ਚੱਲ ਮੇਰਾ ਵੀਰ। ਕੀ ਵਿਚਾਰ ਹੈ? ਹੈ ਕਰਦਾ ਤਮੇ ਤਮੇ ਕਰ ਦਾਂਗੇ ਫੇਰ ਇਹਨਾਂ ਨੂੰ, ਹੈ ਕਰ ਦਾਂਗੇ ਫੇਰ ਇਹਨਾਂ ਨੂੰ। ਬਹੁਤ ਦਿਨਾਂ ਬਾਅਦ ਮੇਲ ਹੋ ਰਹੇ ਨੇ। ਸਾਲਾ ਬਾਬਾ ਬਣਿਆ ਪਿਆ। ਔਰ ਰਿਸ਼ੀ, ਹਾਂਜੀ।
ਭੁੱਲ ਗਿਆ ਸੀ ਪਹਿਲਾਂ ਕਰਨਾ।
ਨਹੀਂ ਸਹੀ ਆ, ਦੀਪੋ ਨਹੀਂ ਕਟਿੰਗ ਕਰਦੇ ਆਲਸ।